ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਨਿੱਜੀ ਜ਼ਿੰਦਗੀ ਹੈ, ਜਦੋਂ ਦੁੱਖਾਂ ਦੇ ਵਿੱਚ ਘਿਰੀ ਹੁੰਦੀ ਹੈ, ਪਰੇਸ਼ਾਨੀਆਂ ਦੇ ਵਿੱਚ ਘਿਰੀ ਹੁੰਦੀ ਹੈ, ਤਾਂ ਉਸ ਟਾਈਮ ਬੰਦਾ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦਾ ਹੈ। ਪਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਅਜਿਹਾ ਜਾਦੂ ਟੂਣਾ ਨਹੀਂ ਦੱਸਣਾ ਜਿਸ ਦੇ ਨਾਲ ਕਿਸੇ ਨੂੰ ਹਾਨੀ ਹੋਵੇਗੀ। ਆਪਾਂ ਉਹ ਉਪਾਅ ਹੀ ਦੱਸਾਂਗੇ ਜਿਹੜੇ ਸਾਡੇ ਪੁਰਾਣੇ ਸਮਿਆਂ ਤੋਂ ਬਜ਼ੁਰਗ ਕਰਦੇ ਆਏ ਹਨ। ਪੁਰਾਣੇ ਸਮੇਂ ਜਿਹੜੇ ਬਜ਼ੁਰਗ ਹੋਇਆ ਕਰਦੇ ਸਨ, ਉਹ ਆਪਣੇ ਘਰ ਦੀਆਂ ਘਰੇਲੂ ਚੀਜ਼ਾਂ ਦੇ ਨਾਲ ਹੀ ਆਪਣੇ ਘਰ ਦੇ ਵਿੱਚ ਖੁਸ਼ੀਆਂ ਨੂੰ ਬਰਕਰਾਰ ਰੱਖਦੇ ਸਨ। ਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਆਪਾਂ ਆਪਣੀਆਂ ਘਰੇਲੂ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੂਰ ਹੁੰਦੇ ਜਾ ਰਹੇ ਹਾਂ ਸੰਗਤ ਜੀ, ਜਿਸ ਕਰਕੇ ਸਾਡੇ ਘਰਾਂ ਦੇ ਵਿੱਚ ਪਰੇਸ਼ਾਨੀਆਂ ਬਹੁਤ ਜ਼ਿਆਦਾ ਵੱਧ ਗਈਆਂ ਹਨ। ਜਿਹੜੀ ਸਾਡੀ ਰਸੋਈ ਹੈ, ਉਸ ਦੇ ਵਿੱਚ ਬਹੁਤ ਐਸੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਹਨ ਜਿਨ੍ਹਾਂ ਦੇ ਵਿੱਚ ਮਸਾਲੇ, ਕੁਝ ਖਾਣ ਪੀਣ ਲਈ ਚੀਜ਼ਾਂ ਵਰਤਦੇ ਹਾਂ, ਉਹ ਸਾਡੇ ਗ੍ਰਹਿਾਂ ਦੇ ਕੋਈ ਨਾ ਕੋਈ ਗ੍ਰਹਿ ਦੇ ਨਾਲ ਜੁੜੀ ਹੁੰਦੀ ਹੈ। ਪਰ ਸੰਗਤ ਜੀ, ਹਰ ਇੱਕ ਮਨੁੱਖ ਦੇ ਗ੍ਰਹਿ ਵੱਖੋ ਵੱਖਰੇ ਹੁੰਦੇ ਹਨ। ਇਹ ਨਹੀਂ ਹੁੰਦਾ ਕਿ ਕਿਸੇ ਮਨੁੱਖ ਤੇ ਗ੍ਰਹਿ ਦਾ ਪ੍ਰਭਾਵ ਨਹੀਂ ਪੈਂਦਾ, ਕਿ ਉਹ ਇਸ ਧਰਮ ਦਾ ਬੰਦਾ ਹੈ ਜਾਂ ਉਸ ਧਰਮ ਦਾ ਬੰਦਾ, ਕਿ ਉਸ ਦੇ ਉੱਤੇ ਗ੍ਰਹਿਾਂ ਦਾ ਪ੍ਰਭਾਵ ਨਹੀਂ ਪਵੇਗਾ। ਹਰ ਇੱਕ ਬੰਦੇ ਦੇ ਉੱਤੇ ਚੰਗੇ ਮਾੜੇ ਗ੍ਰਹਿ ਦਾ ਪ੍ਰਭਾਵ ਜ਼ਰੂਰ ਪੈਂਦਾ ਹੈ, ਤਾਂ ਉਹ ਪ੍ਰਭਾਵਿਤ ਜ਼ਰੂਰ ਹੁੰਦਾ ਹੈ। ਉਸ ਦੇ ਉੱਪਰ ਵੀ ਗ੍ਰਹਿਾਂ ਦੇ ਪ੍ਰਭਾਵ ਦੇ ਕਾਰਨ ਘਰ ਦੇ ਵਿੱਚ ਪਰੇਸ਼ਾਨੀਆਂ, ਦੁੱਖ ਤਕਲੀਫਾਂ ਵੱਧਦੀਆਂ ਹਨ, ਜਿਸ ਕਰਕੇ ਉਸ ਨੂੰ ਕੁਝ ਨਾ ਕੁਝ ਉਪਾਅ ਕਰਨੇ ਹੀ ਪੈਂਦੇ ਹਨ, ਜਿਹੜੇ ਕਿ ਸਾਡੇ ਬਜ਼ੁਰਗਾਂ ਦੁਆਰਾ ਹੀ ਸਾਨੂੰ ਦੱਸੇ ਗਏ ਹਨ। ਤੇ ਆਉਣ ਵਾਲੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਹ ਉਪਾਅ ਤੁਹਾਨੂੰ ਦੱਸਾਂਗੇ। ਉਹ ਉਪਾਅ ਕਿਹੜੀ ਉਹ ਚੀਜ਼ ਹੈ ਜਿਹੜੀ ਅਸੀਂ ਆਪਣੇ ਸਿਰਹਾਣੇ ਥੱਲੇ ਰੱਖਣੀ ਹੈ ਤੇ ਸਾਡੇ ਜਿਹੜੇ ਉਹ ਗ੍ਰਹਿ ਹਨ ਉਹ ਖਰਾਬ ਹੋਣ ਤੋਂ ਬਚ ਜਾਣਗੇ, ਜਾਂ ਜਿਹੜਾ ਗ੍ਰਹਿ ਖਰਾਬ ਹੋਇਆ ਉਹ ਠੀਕ ਹੋ ਜਾਵੇਗਾ। ਸੰਗਤ ਜੀ, ਸਭ ਤੋਂ ਪਹਿਲਾਂ ਕਿ ਜਦੋਂ ਆਪਾਂ ਉਹ ਚੀਜ਼ ਸਿਰਹਾਣੇ ਥੱਲੇ ਰੱਖਣੀ ਹੈ ਜਿਹੜੀ ਤੁਹਾਨੂੰ ਦੱਸਾਂਗੇ, ਉਹ ਸੌਣ ਦੇ ਟਾਈਮ ਹੀ ਰੱਖਣੀ ਹੈ। ਜਦੋਂ ਤੁਸੀਂ ਸੌਵੋਗੇ ਉਸ ਟਾਈਮ ਹੀ ਰੱਖਣੀ ਹੈ। ਉਸ ਤੋਂ ਬਾਅਦ ਇਹ ਨਾ ਹੋਵੇ ਕਿ ਤੁਸੀਂ ਮੋਬਾਈਲ ਵੇਖਣ ਲੱਗ ਜਾਓ ਜਾਂ ਫਿਰ ਕੋਈ ਕੰਮ ਯਾਦ ਆ ਜਾਵੇ, ਤੁਸੀਂ ਉੱਠ ਕੇ ਉਹ ਕੰਮ ਕਰਨ ਚਲੇ ਜਾਵੋ। ਤੁਸੀਂ ਅਜਿਹਾ ਕੁਝ ਨਹੀਂ ਕਰਨਾ। ਜਦੋਂ ਤੁਸੀਂ ਉਹ ਕੰਮ ਕਰਨਾ ਹੈ, ਸਿਰਹਾਣੇ ਥੱਲੇ ਉਹ ਚੀਜ਼ ਰੱਖ ਦਿੱਤੀ, ਉਸ ਤੋਂ ਬਾਅਦ ਤੁਸੀਂ ਉੱਠਣਾ ਨਹੀਂ, ਸੌਂ ਜਾਣਾ ਹੈ, ਕਿਉਂਕਿ ਉਸ ਚੀਜ਼ ਦੀ ਜਿਹੜੀ ਐਨਰਜੀ ਹੈ ਉਹ ਡਾਊਨ ਹੋ ਜਾਵੇਗੀ। ਜਿਹੜੀ ਮਤਲਬ ਕਿ ਤੁਸੀਂ ਮਨੋਕਾਮਨਾ ਕਰਕੇ ਮੰਗ ਕੇ ਉਹ ਚੀਜ਼ ਸਿਰਹਾਣੇ ਥੱਲੇ ਰੱਖੀ ਹੈ।
ਨਾ ਤਾਂ ਉਸ ਦੇ ਨਾਲ ਉਹ ਤੁਹਾਡੀ ਮਨੋਕਾਮਨਾ ਦੀ ਜਿਹੜੀ ਉਹ ਚੀਜ਼ ਦੀ ਐਨਰਜੀ ਹੈ, ਉਹ ਡਾਊਨ ਹੋਣੀ ਸ਼ੁਰੂ ਹੋ ਜਾਵੇਗੀ। ਸੋ ਇਸ ਕਰਕੇ ਤੁਸੀਂ ਜਦੋਂ ਉਹ ਚੀਜ਼ ਇੱਥੇ ਰੱਖ ਦਿੱਤੀ ਤਾਂ ਫਿਰ ਉਸ ਤੋਂ ਬਾਅਦ ਤੁਸੀਂ ਨਾ ਤੁਸੀਂ ਉੱਠ ਕੇ ਕਿਸੇ ਕੰਮ ਲਈ ਜਾਣਾ ਹੈ। ਜਦੋਂ ਤੁਸੀਂ ਸੌਣ ਲੱਗਣਾ, ਹੁਣ ਤੁਹਾਨੂੰ ਨੀਂਦ ਆ ਰਹੀ ਹੈ, ਉਦੋਂ ਉਹ ਚੀਜ਼ ਤੁਸੀਂ ਆਪਣੇ ਸਿਰਹਾਣੇ ਥੱਲੇ ਰੱਖ ਦੇਣੀ ਹੈ। ਤੇ ਉਹਨਾਂ ਚੀਜ਼ਾਂ ਦੇ ਵਿੱਚੋਂ 5 ਚੀਜ਼ਾਂ ਦੱਸਾਂਗੇ, ਜਿਹਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ ਉਸ ਦੇ ਵਿੱਚੋਂ ਇਹ ਇੱਕ ਉਪਾਅ ਕਰ ਸਕਦੇ ਹੋ। ਹਰ ਇੱਕ ਚੀਜ਼ ਵੱਖੋ ਵੱਖਰੇ ਉਪਾਅ ਦੇ ਲਈ ਹੈ, ਜਿਸ ਕਰਕੇ ਤੁਸੀਂ ਜਿਨ੍ਹਾਂ ਲੋਕਾਂ ਨੂੰ ਜਿਹੜੀ ਵੀ ਪ੍ਰੋਬਲਮ ਪਰੇਸ਼ਾਨੀ ਹੈ, ਜਿਸ ਤਰ੍ਹਾਂ ਕਿ ਕਿਸੇ ਨੂੰ ਰਿਲੇਸ਼ਨ ਦੇ ਵਿੱਚ ਪਰੇਸ਼ਾਨੀ ਹੈ, ਕਿਸੇ ਨੂੰ ਪੈਸੇ ਦੀ ਤਕਲੀਫ ਹੈ, ਕਿਸੇ ਨੂੰ ਵਿਆਹ ਦੀ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਨੌਕਰੀ ਦੀ, ਅਜਿਹੀਆਂ ਕਈ ਹੀ ਤਕਲੀਫਾਂ ਨੇ ਜਿਨ੍ਹਾਂ ਦੇ ਕਾਰਨ ਸਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਬਣੀਆਂ ਰਹਿੰਦੀਆਂ ਹਨ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਹਲਦੀ ਦੀ ਗੰਢ ਲੈਣੀ ਹੈ। ਇੱਕ ਦੋ ਗੰਢਾਂ ਲੈ ਲਵੋ, ਉਹਨਾਂ ਨੂੰ ਆਪਣੇ ਸੱਜੇ ਹੱਥ ਦੇ ਵਿੱਚ ਫੜੋ। ਜਦੋਂ ਤੁਸੀਂ ਉਸ ਨੂੰ ਆਪਣੇ ਇਸ ਤਰ੍ਹਾਂ ਫੜ ਲਿਆ ਸੱਜੇ ਹੱਥ ਦੇ ਵਿੱਚ ਤੇ ਬੰਦ ਕਰਕੇ ਤੇ ਆਪਣੀ ਵਿਸ਼ ਨੂੰ ਮੰਗਣਾ ਸ਼ੁਰੂ ਕਰ ਦੇਣਾ ਹੈ। ਜੋ ਵੀ ਤੁਹਾਡੀ ਵਿਸ਼ ਹੈ ਉਹ ਮਨ ਵਿੱਚ ਹੀ ਕਹਿਣੀ ਹੈ। ਜਿਸ ਤਰ੍ਹਾਂ ਕਿ ਤੁਹਾਡਾ ਰਿਲੇਸ਼ਨ ਖਰਾਬ ਹੈ ਜਾਂ ਤੁਹਾਡੇ ਘਰ ਦੇ ਵਿੱਚ ਲੜਾਈ ਰਹਿੰਦੀ ਹੈ, ਇਸ ਤਰ੍ਹਾਂ ਦੀ ਜੇ ਵਿਸ਼ ਹੈ ਤੁਹਾਡੀ, ਉਹ ਤੁਸੀਂ ਮਨ ਵਿੱਚ ਸ਼ਾਂਤ ਹੋ ਕੇ ਅੱਖਾਂ ਬੰਦ ਕਰਕੇ ਉਹ ਵਿਸ਼ ਮੰਗਣੀ ਸ਼ੁਰੂ ਕਰ ਦਿਓ। ਜਾਂ ਤੁਹਾਡਾ ਵਿਆਹ ਨਹੀਂ ਹੋ ਰਿਹਾ, ਤੁਸੀਂ ਵੀ ਮਤਲਬ ਵਿਸ਼ ਕਿੱਦਾਂ ਮੰਗਣੀ ਹੈ, ਤੁਸੀਂ ਕਹੋਗੇ ਕਿ ਮੇਰਾ ਵਿਆਹ ਹੋ ਚੁੱਕਿਆ ਹੈ ਤੇ ਮੈਂ ਬਹੁਤ ਖੁਸ਼ ਹਾਂ, ਮਤਲਬ ਇੱਦਾਂ ਵਿਸ਼ ਮੰਗਣੀ ਹੈ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਉਹ ਚੀਜ਼ ਮਿਲ ਚੁੱਕੀ ਹੈ, ਸਾਡੇ ਘਰ ਸ਼ਾਂਤੀ ਹੈ, ਹੁਣ ਲੜਾਈ ਨਹੀਂ ਹੁੰਦੀ, ਇੱਦਾਂ ਅੱਖਾਂ ਬੰਦ ਕਰਕੇ ਵਿਸ਼ ਮੰਗਣੀ ਹੈ। ਤੁਸੀਂ ਵਿਸ਼ ਇਸ ਤਰ੍ਹਾਂ ਨਹੀਂ ਕਰਨੀ ਕਿ ਸਾਡੇ ਘਰ ਲੜਾਈ ਖਤਮ ਹੋ ਜਾਵੇ, ਇੱਦਾਂ ਨਹੀਂ ਕਰਨੀ, ਮਤਲਬ ਪੋਜ਼ੀਟਿਵ ਕਰਨੀ ਹੈ, ਸਾਡੀ ਵਿਸ਼ ਪੂਰੀ ਹੋ ਜਾਵੇਗੀ। ਇਸ ਤਰ੍ਹਾਂ ਕਰਕੇ ਤੁਸੀਂ ਜਿਹੜੀ ਉਹ ਹਲਦੀ ਦੀ ਗੰਢ ਹੈ ਆਪਣੇ ਸਿਰਹਾਣੇ ਥੱਲੇ ਰੱਖ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਸੌਂ ਜਾਣਾ ਹੈ। ਜਦੋਂ ਤੁਸੀਂ ਸੌਂ ਗਏ ਤਾਂ ਉੱਠਣਾ ਨਹੀਂ। ਇੱਕ ਵਾਰ ਵੀ ਇਸ ਚੀਜ਼ ਕਰਨ ਤੋਂ ਬਾਅਦ ਮੁੜ ਕੇ ਇੱਕ ਹੋਰ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ। ਉਹ ਉਪਾਅ ਹੈ ਕਿ ਇੱਕ ਤੁਸੀਂ ਤਾਂਬੇ ਦਾ ਮਤਲਬ ਕੋਈ ਭਾਂਡਾ ਲੈ ਲਓ, ਜੋ ਵੀ ਤੁਹਾਡੇ ਘਰ ਹੈ, ਕੌਲੀ ਹੈ, ਗਲਾਸ ਹੈ, ਕੁਝ ਵੀ ਤੁਸੀਂ ਤਾਂਬੇ ਦਾ ਭਾਂਡਾ ਲਓਗੇ ਤਾਂ ਉਸ ਦੇ ਵਿੱਚੋਂ ਕਹਿੰਦੇ ਪਾਣੀ ਪਾ ਲਓ ਤੇ ਕੁਝ ਪਾਣੀ ਪਾ ਕੇ ਤੁਸੀਂ ਉਸ ਨੂੰ ਸਿਰਹਾਣੇ ਦੇ ਲਾਗੇ ਰੱਖ ਲਓ। ਜਦੋਂ ਉਸ ਭਾਂਡੇ ਨੂੰ ਤੁਸੀਂ ਸਿਰਹਾਣੇ ਦੇ ਲਾਗੇ ਰੱਖੋਗੇ, ਉੱਤੋਂ ਢੱਕ ਲਓ ਤੇ ਤੁਸੀਂ ਅੱਖਾਂ ਬੰਦ ਕਰਕੇ ਆਪਣੀ ਵਿਸ਼ ਮੰਗਣੀ ਸ਼ੁਰੂ ਕਰ ਦਿਓ।
ਕਿ ਮੇਰਾ ਵਿਦੇਸ਼ ਦਾ ਕੰਮ ਬਣ ਜਾਵੇ, ਮੇਰੇ ਘਰ ਦੇ ਵਿੱਚੋਂ ਮਤਲਬ ਪੈਸੇ ਦੀ ਕਮੀ ਦੂਰ ਹੋ ਜਾਵੇ। ਇਹ ਜਦੋਂ ਵਿਸ਼ ਮੰਗੋਗੇ ਜਾਂ ਮੇਰੀਆਂ ਬਿਮਾਰੀਆਂ ਦੂਰ ਹੋ ਜਾਣ, ਸਭ ਤੋਂ ਜ਼ਿਆਦਾ ਕਾਰਗਰ ਉਪਾਅ ਇਹ ਬਿਮਾਰੀਆਂ ਵਾਸਤੇ ਹੈ। ਤੇ ਜਦੋਂ ਤੁਸੀਂ ਇਹ ਵਿਸ਼ ਮਤਲਬ ਮੰਗ ਲਓਗੇ ਤੇ ਫਿਰ ਤੁਸੀਂ ਲੰਮੇ ਪੈ ਜਾਣਾ, ਸੌਂ ਜਾਣਾ ਹੈ। ਤੇ ਜਦੋਂ ਸਵੇਰੇ ਉੱਠੋਗੇ ਤਾਂ ਜਿਹੜਾ ਉਹ ਜਲ ਹੈ, ਉਹ ਜਲ ਤੁਸੀਂ ਜਾ ਕੇ ਟੋਇਲਟ 'ਚ ਪਾ ਦੇਣਾ ਹੈ। ਤੁਸੀਂ ਉਸ ਜਲ ਨੂੰ ਵਰਤਣਾ ਨਹੀਂ, ਤੁਹਾਡੀਆਂ ਬਿਮਾਰੀਆਂ ਹੌਲੀ-ਹੌਲੀ ਖਤਮ ਹੋ ਜਾਣਗੀਆਂ। ਤੀਸਰਾ ਉਪਾਅ ਕਿ ਤੁਸੀਂ ਕੁਝ ਹਰੀਆਂ ਇਲਾਚੀਆਂ ਲੈਣੀਆਂ ਹਨ ਤੇ ਕੁਝ ਕੁ ਤੁਸੀਂ ਸਿੱਕੇ ਲੈ ਲਓ। ਜਿਸ ਤਰ੍ਹਾਂ ਤੁਸੀਂ ਮਾਂ ਲਕਸ਼ਮੀ ਤੇ ਦੇਖਿਆ ਹੀ ਹੈ ਫੋਟੋ ਦੇ ਉੱਤੇ ਕਈ ਸਿੱਕੇ, ਜਿਸ ਤਰ੍ਹਾਂ ਸਿੱਕਿਆਂ ਨੂੰ ਮਤਲਬ ਘਰ ਦੇ ਵਿੱਚ ਧਨ ਦਾ ਵਾਸ ਮੰਨਿਆ ਜਾਂਦਾ ਹੈ। ਜਦੋਂ ਸਿੱਕੇ ਮਤਲਬ ਜਿੱਥੇ ਰੱਖੇ ਜਾਂਦੇ, ਸਿੱਕਿਆਂ ਦੇ ਵਿੱਚ ਧਨ ਦੀ ਐਨਰਜੀ ਹੁੰਦੀ ਹੈ, ਖਿੱਚਣ ਦੀ ਐਨਰਜੀ ਹੁੰਦੀ ਹੈ। ਕੁਝ ਸਿੱਕੇ ਲੈ ਲਓ ਤੇ ਕੁਝ ਹਰੀਆਂ ਇਲਾਚੀਆਂ ਲੈ ਲਓ, ਉਹਨਾਂ ਦੀ ਇੱਕ ਜਿੱਦਾਂ ਕੱਪੜੇ 'ਚ ਬੰਨ੍ਹ ਲਓ। ਜੇ ਇਕੱਠੀਆਂ ਤੁਸੀਂ ਰੱਖਣੀਆਂ ਨੇ ਤੇ ਇਕੱਠੀਆਂ ਰੱਖ ਲਓ। ਉਹਨਾਂ ਨੂੰ ਇੱਕ ਕੱਪੜੇ ਦੇ ਵਿੱਚ ਬੰਨ੍ਹ ਕੇ ਤੁਸੀਂ ਮਤਲਬ ਆਪਣੇ ਸੱਜੇ ਹੱਥ ਵਿੱਚ ਫੜ ਕੇ ਆਪਣੀ ਵਿਸ਼ ਮੰਗਣੀ ਸ਼ੁਰੂ ਕਰ ਦੇਵੋ। ਜਦੋਂ ਤੁਸੀਂ ਵਿਸ਼ ਮੰਗਣੀ ਹੈ, ਉਹ ਪ੍ਰੋਜੈਕਟ ਟਾਈਮ ਦੇ ਵਿੱਚ ਮੰਗਣੀ ਹੈ ਕਿ ਸਾਡੇ ਕੋਲ ਇਸ ਟਾਈਮ ਇਹ ਕੰਮ ਹੋ ਚੁੱਕਾ ਹੈ। ਇਸ ਤਰ੍ਹਾਂ ਕਹਿਣਾ ਕਿ ਜਦੋਂ ਤੁਸੀਂ ਇਹ 5 ਤੋਂ 6 ਵਾਰ ਇੱਦਾਂ ਗੱਲ ਕਰਕੇ ਤੇ ਆਪਣੇ ਸਿਰਹਾਣੇ ਥੱਲੇ ਰੱਖ ਲੈਣੀ ਹੈ। ਇਸ ਨੂੰ ਥੱਲੇ ਸਿਰਹਾਣੇ ਦੇ ਰੱਖਣ ਦੇ ਨਾਲ ਮਤਲਬ ਦੇਖੋਗੇ ਕਿ ਤੁਸੀਂ 2-3 ਮਹੀਨਿਆਂ ਦੇ ਵਿੱਚ ਹੀ ਤੁਹਾਡੇ ਕੋਲ ਪੈਸਾ ਆਉਣਾ ਸ਼ੁਰੂ ਹੋ ਜਾਣਾ ਹੈ। ਇਹ ਇੱਕ ਕਾਰਗਰ ਉਪਾਅ ਹੈ, ਚਮਤਕਾਰੀ ਉਪਾਅ ਹੈ। ਜੇ ਤੁਸੀਂ ਇੱਕ ਵਾਰ ਕਰਕੇ ਵੇਖਣਾ, ਵਿਸ਼ਵਾਸ ਜ਼ਰੂਰ ਕਰਨਾ। ਇਹਨਾਂ ਉਪਾਅ ਨੂੰ ਕਰਨ ਦੇ ਲਈ ਜੇਕਰ ਕੋਈ ਵੀ ਬੰਦੇ ਨੂੰ ਕਿਸੇ ਵੀ ਕੰਮ ਦੇ ਵਿੱਚ ਵਿਸ਼ਵਾਸ ਨਹੀਂ ਤਾਂ ਉਹ ਕਦੇ ਕੰਮ ਸਿਰੇ ਨਹੀਂ ਚੜ੍ਹਦਾ, ਪੂਰਾ ਨਹੀਂ ਹੁੰਦਾ। ਜਿਸ ਕਰਕੇ ਇਹ ਕੰਮ ਕਰਨ ਦੇ ਲਈ ਸਾਨੂੰ ਵਿਸ਼ਵਾਸ ਬਹੁਤ ਜ਼ਰੂਰੀ ਹੈ ਰੱਖਣਾ। ਜੇਕਰ ਅਸੀਂ ਵਿਸ਼ਵਾਸ ਰੱਖਾਂਗੇ ਤਾਂ ਹੀ ਅਸੀਂ ਆਪਣਾ ਮਤਲਬ ਕੰਮ ਨੂੰ ਪੂਰਾ ਕਰ ਸਕਦੇ ਹਾਂ। ਇੱਕ ਵਿਸ਼ਵਾਸ ਹੀ ਸਾਡੇ ਘਰ ਨੂੰ ਇਕੱਠਾ ਕਰਕੇ ਰੱਖਦਾ ਹੈ ਤੇ ਸਾਡੇ ਕੰਮ ਨੂੰ ਇਕੱਠਿਆਂ ਕਰਕੇ ਰੱਖਦਾ ਹੈ ਜਾਂ ਸਾਡੇ ਕੰਮ ਨੂੰ ਬਣਾਉਂਦਾ ਹੈ। ਵਿਸ਼ਵਾਸ ਦੇ ਨਾਲ ਤੁਸੀਂ ਇਹ ਕੰਮ ਕਰਨਾ, ਤੁਹਾਨੂੰ 100%, ਤੁਹਾਨੂੰ 100% ਫਲ ਜ਼ਰੂਰ ਮਿਲੇਗਾ। ਤੇ ਇੱਕ ਤੁਹਾਨੂੰ ਲੱਕੀ ਨੰਬਰ ਦੱਸਦੇ ਹਾਂ ਜੋ ਤੁਸੀਂ ਆਪਣੇ ਸਿਰਹਾਣੇ ਥੱਲੇ ਲਿਖ ਕੇ ਰੱਖਣਾ ਹੈ। ਪਰਚੀ ਦੇ ਉੱਤੇ ਇੱਕ ਤੁਸੀਂ ਲਿਖ ਲਓ। ਜਾਂ ਤੁਸੀਂ ਇਹ ਲੱਕੀ ਨੰਬਰ ਤੁਸੀਂ ਆਪਣੀ ਪਰਚੀ ਦੇ ਉੱਤੇ ਲਿਖਣਾ ਲੱਗੋਗੇ ਤਾਂ ਇਹ ਇੱਕ ਐਨਰਜੈਟਿਕ ਨੰਬਰ ਹੈ ਜਿਹਦੇ ਵਿੱਚ ਬਹੁਤ ਪਾਵਰਫੁਲ ਮਤਲਬ ਕਹਿੰਦੇ ਤਾਕਤ ਹੈ। ਇਹਨੂੰ ਜਦੋਂ ਤੁਸੀਂ ਇੱਕ ਕਾਗਜ਼ ਦੇ ਉੱਤੇ ਹਰੇ ਪੈਨ ਦੇ ਨਾਲ ਇਹਨੂੰ ਲਿਖਣਾ ਹੈ, ਲਿਖ ਕੇ ਫੋਲਡ ਕਰ ਲਓ, ਚਾਹੇ ਉਹ ਉਸ ਤਰ੍ਹਾਂ ਹੀ ਰੱਖ ਲਓ, ਚਾਹੇ ਫੋਲਡ ਕਰ ਲਓ, ਉਸ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਲਓ। ਉਸ ਨੂੰ ਤੁਸੀਂ ਜਦੋਂ ਆਪਣੇ ਹੱਥ ਵਿੱਚ ਪਹਿਲਾਂ ਰੱਖਣਾ, ਇਸ ਤਰ੍ਹਾਂ ਰੱਖਣਾ ਕਿ ਆਪਣੀ ਮਤਲਬ ਜਿਹੜੀ ਵਿਸ਼ ਹੈ ਉਹ ਮੰਗਣੀ ਸ਼ੁਰੂ ਕਰ ਦੇਣੀ ਹੈ। ਜੋ ਵੀ ਤੁਹਾਡੀ ਵਿਸ਼ ਹੈ, ਜਿਸ ਤਰ੍ਹਾਂ ਮੈਂ ਬਹੁਤ ਜ਼ਿਆਦਾ ਲੱਕੀ ਹਾਂ ਕਿਉਂਕਿ ਇਹ ਨੰਬਰ ਜੋ ਲੱਕੀ ਹੁੰਦਾ ਹੈ, ਮੇਰੇ ਕੋਲ ਬਹੁਤ ਜ਼ਿਆਦਾ ਧਨ ਦੌਲਤ, ਮੇਰੀ ਹਰ ਇੱਕ ਇੱਛਾ ਪੂਰੀ ਹੋ ਰਹੀ ਹੈ। ਜਦੋਂ ਮੰਗਣਾ ਹੈ ਪੂਰੇ ਵਿਸ਼ਵਾਸ ਦੇ ਨਾਲ ਹੀ ਮੰਗਣਾ ਹੈ। ਮੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਹਨ। ਇਸ ਤਰ੍ਹਾਂ ਕਰਨਾ ਹੈ। ਮਤਲਬ ਜਦੋਂ ਇੱਦਾਂ ਬੋਲੋਗੇ, ਪੂਰੇ ਵਿਸ਼ਵਾਸ ਦੇ ਨਾਲ ਬੋਲੋਗੇ ਤਾਂ ਤੁਸੀਂ ਡਾਵਾਂਡੋਲ ਨਹੀਂ ਹੋਵੋਗੇ। ਤਾਂ ਉੱਪਰੋਂ ਤੁਸੀਂ ਮਤਲਬ ਬੋਲੀ ਜਾ ਰਹੇ ਹੋ, ਵਿਸ਼ਵਾਸ ਨਾਲ ਬੋਲਣਾ ਹੈ ਤਾਂ ਤੁਹਾਡੀ ਵਿਸ਼ ਜਿਹੜੀ ਹੈ ਉਹ ਜ਼ਰੂਰ ਪੂਰੀ ਹੋਵੇਗੀ। ਜੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਹੁੰਦਾ ਹੈ, ਉਹ ਸਰ੍ਹਾਣੇ ਦੇ ਥੱਲੇ ਜਿਹੜਾ ਤੁਸੀਂ ਹਲਦੀ ਦੀ ਗੰਢ ਦੱਸੀ ਹੈ ਉਹ ਰੱਖ ਲਵੋ। ਜਿਸ ਤਰ੍ਹਾਂ ਕਿ ਲੱਕੀ ਕੂਪਨ ਜੇ ਸਾਰੀਆਂ ਪ੍ਰੋਬਲਮ ਪੈਂਦੀਆਂ ਨੇ ਉਹ ਤੁਹਾਡੇ ਘਰ ਵਿੱਚ ਹੋ ਰਹੀਆਂ ਨੇ, ਲੜਾਈ ਝਗੜਾ, ਸ਼ਰਾਬ, ਪੈਸੇ ਰਿਲੇਟਿਡ, ਤਾਂ ਉਹ ਵੀ ਤੁਹਾਡੀਆਂ ਝਗੜਾ ਜਿਹੜਾ ਹੈ ਘਰ ਦੇ ਵਿੱਚ ਉਹ ਖਤਮ ਹੋ ਜਾਵੇਗਾ। ਜਿਹੜੇ ਅਸੀਂ ਇਹ ਉਪਾਅ ਦੱਸੇ ਹਨ ਸਾਰੇ ਹੀ ਚੰਗੇ ਹਨ ਤੇ ਜੇਕਰ ਤੁਸੀਂ ਇਹਨਾਂ ਨੂੰ ਵਿਸ਼ਵਾਸ ਦੇ ਨਾਲ ਕਰਦੇ ਹੋ ਤਾਂ ਤੁਹਾਡੀ ਹਰ ਇੱਛਾ ਪੂਰੀ ਹੁੰਦੀ ਹੈ ਅਤੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਡੀ ਹਰੇਕ ਇੱਛਾ ਪੂਰੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।